ਚੋਰੀ ਚੁਪਕੇ ਸਪਾ ਸੈਂਟਰ ਚੱਲਦੇ ਸੀ, ਜਿੱਥੇ ਜੋ ਇਹਨਾਂ ਦੇ ਮਾਲਕ ਸੀ ਉੱਥੇ ਕੁੜੀਆਂ ਨੂੰ ਰੱਖਦੇ ਸੀ ਅਤੇ ਉਹਨਾਂ ਨੂੰ ਬਹਿਲਾ ਫੁਲਾਸਾ ਕੇ ਉਹਨਾਂ ਨੂੰ ਪੈਸੇ ਵੀ ਦਿੰਦੇ ਸੀ, ਕਮਿਸ਼ਨ ਵੀ ਦਿੰਦੇ ਸੀ ਅਤੇ ਉਹਨਾਂ ਨੂੰ ਆਪਣੇ ਨਾਲ ਵੀ ਮਿਲਾ ਲਿਆ ਸੀ ਇਹਨਾਂ ਨੇ ਅਤੇ ਇਹ ਦੇਹ ਵਪਾਰ ਦਾ ਇੱਥੇ ਧੰਦਾ ਚੱਲਦਾ ਸੀ, ਜਿਸ ਸੰਬੰਧੀ ਅਸੀਂ ਰੇਡਾਂ ਕੀਤੀਆਂ, ਜਿਸ ਸੰਬੰਧੀ ਅਸੀਂ ਦੋ ਪਰਚੇ ਦਰਜ ਕੀਤੇ ਨੇ, 212 ਨੰਬਰ ਅਤੇ 214 ਨੰਬਰ।
मेरा हाथ छोड़। फेस पे जूम मत करो सर, कैमरा तोड़ दूंगी।
ਮੈਡਮ ਜੀ, ਉਹ ਸਿੱਧੇ ਨੂੰ।
ਸਰ, ਕੀ ਮਾਮਲਾ ਕੀ ਜਿਹੜਾ ਇੱਕ?
ਹਾਂਜੀ, ਅਸੀਂ ਇਹ ਦੋ ਮੁਕੱਦਮੇ ਦਰਜ ਕੀਤੇ ਨੇ, ਜੋ 212 ਨੰਬਰ ਤੇ 214 ਨੰਬਰ, ਜਿਸ ਵਿੱਚ ਇੱਥੇ ਚੋਰੀ ਚੁਪਕੇ ਸਪਾ ਸੈਂਟਰ ਚੱਲਦੇ ਸੀ, ਜਿੱਥੇ ਜੋ ਇਹਨਾਂ ਦੇ ਮਾਲਕ ਸੀ ਉੱਥੇ ਕੁੜੀਆਂ ਨੂੰ ਰੱਖਦੇ ਸੀ ਅਤੇ ਉਹਨਾਂ ਨੂੰ ਬਹਿਲਾ ਫੁਲਾਸਾ ਕੇ ਉਹਨਾਂ ਨੂੰ ਪੈਸੇ ਵੀ ਦਿੰਦੇ ਸੀ, ਕਮਿਸ਼ਨ ਵੀ ਦਿੰਦੇ ਸੀ ਅਤੇ ਉਹਨਾਂ ਨੂੰ ਆਪਣੇ ਨਾਲ ਵੀ ਮਿਲਾ ਲਿਆ ਸੀ ਇਹਨਾਂ ਨੇ ਅਤੇ ਇਹ ਦੇਹ ਵਪਾਰ ਦਾ ਇੱਥੇ ਧੰਦਾ ਚੱਲਦਾ ਸੀ, ਜਿਸ ਸੰਬੰਧੀ ਅਸੀਂ ਰੇਡਾਂ ਕੀਤੀਆਂ, ਜਿਸ ਸੰਬੰਧੀ ਅਸੀਂ ਦੋ ਪਰਚੇ ਦਰਜ ਕੀਤੇ ਨੇ, 212 ਨੰਬਰ ਤੇ 214 ਨੰਬਰ। ਇਹਦੇ 'ਚ ਅਸੀਂ ਟੋਟਲ 11 ਗ੍ਰਿਫਤਾਰੀਆਂ ਪਾਈਆਂ ਨੇ ਅਤੇ ਸਾਡੇ ਕੋਲ ਰਿਮਾਂਡ 'ਤੇ ਨੇ, ਹਜੇ ਹੋਰ ਵੀ ਪਤਾ ਲਗਾ ਰਹੇ ਹਾਂ ਅਤੇ ਕਿੱਡਾ ਕੁ ਵੱਡਾ ਸਕੈਂਡਲ ਹੈ, ਜਿੱਥੋਂ ਅਸੀਂ ਸਾਰਾ ਕੁਝ ਪਤਾ ਕਰਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਤੇ ਸਰ, ਸੈਂਟਰ ਵਗੈਰਾ ਇਹਨਾਂ ਦੇ ਕਿੱਥੇ ਹੈ, ਕੁਛ ਪਤਾ?
ਇੱਕ ਹਰਗੋਬਿੰਦ ਨਗਰ ਹੈ ਜੀ, ਇੱਕ ਇੱਥੇ ਪੁਰਾਣੀ ਸਬਜ਼ੀ ਮੰਡੀ ਸੀ।